ਨੇੜੇ ਸਰੀਏ ਦੁਕਾਨ ਖੁੱਲ੍ਹ ਗਈ, ਵੀਰ ਨੇ ਖੋਲ੍ਹੀ ਆ, ਏਕਮ ਸੀਮੈਂਟ ਵਾਲੇ। ਨੇੜੇ ਗਰਾਊਂਡ ਜੀ ਐਸ ਰਾਈ ਦੇ ਨੇੜੇ ਆ। ਜੇ ਕਿਸੇ ਨੂੰ ਲੋੜ ਹੁੰਦੀ ਆ ਸੀਮੈਂਟ, ਸਰੀਆ, ਰੇਤਾ, ਰੇਟ ਇਹਦੇ ਬਹੁਤ ਜਾਇਜ਼ ਨੇ ਬੰਦੇ ਦੇ ਰੱਖੇ ਹੋਏ। ਆਹ ਬੋਰਡ ਪਿਆ, ਬਜਰੀ, ਸੀਮੈਂਟ, ਲਾਲ ਰੇਤਾ, ਚਿੱਟਾ ਰੇਤਾ, ਸਾਰੇ ਦੇ ਲਿਖੇ ਹੋਏ ਨੇ ਬੰਦੇ ਦੇ। ਬੰਦਿਆਂ ਨੂੰ ਫੋਨ ਕਰ ਸਕਦੇ ਹੋ। ਇਹ ਭਲਵਾਨ ਜੀ ਨੇ, ਇਹਨਾਂ ਕੋਲ ਸਾਰਾ ਕੁਝ ਮਿਲਦਾ। ਹੁਣ ਸਰੀਆ ਵੀ ਲਿਆਂਦਾ ਇਹਨਾਂ ਨੇ। ਰੇਤਾ ਪਿਆ, ਬਜਰੀ ਪਈ ਆ, ਦੂਜੀ ਪਠਾਨਕੋਟ ਵਾਲੀ ਬਜਰੀ ਪਈ ਆ। ਆਹ ਦੇਖੋ ਜੀ, ਲਾਲ ਰੇਤਾ ਵੀ ਹੈਗਾ ਇਹਦੇ ਕੋਲੇ, ਪੀਲਾ ਰੇਤਾ, ਚਿੱਟਾ ਵੀ ਆ, ਆਨੰਦਪੁਰ ਵਾਲੀ ਬਜਰੀ ਵੀ ਹੈਗੀ ਆ।